ਹੂੰ ਹੂੰ ਸੋ ਹਾਂਜੀ, ਉਹੀ ਵੀਰਾਂ ਨੂੰ ਬੇਨਤੀ ਆ ਵੀ ਘਰ ਦੇ ਵਿੱਚ ਚੈੱਕ ਕਰਕੇ ਆਪਾਂ ਦਿਓ।
ਦੇ ਦਿਓ ਤੁਸੀਂ ਕਿ ਨਹੀਂ?
ਕਈ ਲੋਕ ਇਹੋ ਜਿਹੇ, ਜਿਵੇਂ ਇਹੋ ਜਿਹੇ ਵੀਰ ਮ- ਮੰਨ ਕੇ ਚਲੋ ਆਪਣੇ ਜ਼ਿਮੀਂਦਾਰ ਭਰਾ, ਇਹ ਤਾਂ ਮੰਗਣਾ ਵੀ ਔਖਾ ਲੱਗਦਾ। ਹੁਣ ਮਜਬੂਰੀ ਹੈ ਇਹਨਾਂ ਦੀ ਖਾਤਰ, ਡੰਗਰਾਂ ਦੀ ਖਾਤਰ।
ਹਾਂਜੀ ਹਾਂਜੀ ਹਾਂਜੀ। ਉਹਨੇ ਹੋਰ ਸਾਨੂੰ ਕੋਈ ਮਰੇਜ ਨਹੀਂ ਹੈਗੀ, ਸਾਡੇ ਕੋਲ ਪੱਚੀ ਤੀਹ ਕਿੱਲੇ ਜ਼ਮੀਨ ਵੀ ਹੈਗੀ ਹੈ, ਉਹ ਡੁੱਬ ਗਈ ਹੈ ਭਾਵੇਂ ਹੈਗੀ ਹੈ, ਪਰ ਇਹ ਬੇਜ਼ਮਾਨੇ ਵਿਚਾਰੇ ਇਹਨਾਂ ਨੂੰ ਕਿੱਥੋਂ ਪਾਈਏ?
ਹਾਂ ਹਾਂਜੀ, ਬਿਲਕੁਲ ਬਿਲਕੁਲ, ਭਾਵੇਂ ਡੁੱਬ ਗਈ ਆ, ਪਰ ਇਹ ਬੇਜ਼ਬਾਨਾਂ ਦਾ ਕੀ। ਹੂੰ ਹੂੰ ਬਾਕੀ ਬਾਈ ਜਿੰਨਾ ਨੁਕਸਾਨ ਹੋਇਆ ਤੁਹਾਡਾ ਇੰਨੇ।
ਉਹਦਾ ਬੁੱਥੇ ਵੀ ਨਹੀਂ ਵੱਢ ਕੇ ਕਿਹੜੇ ਲਿਆ ਕੇ ਮੁੜ ਕੇ ਚੋਣ ਪਾਣੀ ਲੈ ਜਾਏ ਪਾ ਲਾਂਗੇ ਹੈ।
ਹੂੰ ਹੂੰ ਚਲੋ ਕੋਈ ਗੱਲ ਨਹੀਂ, ਵਾਹਿਗੁਰੂ ਮਿਹਰ ਕਰੂਗਾ ਬਾਈ।
ਹੁਣ ਤਾਂ ਆੜ੍ਹਤੀ ਵੀ ਨਹੀਂ ਗੱਲ ਸੁਣਨੀ ਸਾਡੀ ਹੈ।
ਉਹਨਾਂ ਨੇ ਕਾਹਦੀ ਸੁਣਨੀ, ਉਹਨਾਂ ਨੂੰ ਤਾਂ ਫਸਲ ਚਾਹੀਦੀ ਆ, ਫਸਲ ਦੇ ਨਾਲ ਹੀ ਆੜਤੀ ਆ, ਨਹੀਂ ਤਾਂ ਆਪਾਂ ਉਹਨਾਂ ਲਈ ਕੁਝ ਨਹੀਂ ਹੈਗੇ।
ਹਾਂਜੀ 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 ਹਾਂਜੀ
ਸੋ ਬਾਈ ਜੀ ਹੱਥ ਜੋੜ ਕੇ ਬੇਨਤੀ ਆ, ਤੁਸੀਂ ਜਿਹੜੇ ਵੀਰੇ ਸੇਵਾ ਕਰਨ ਆਉਂਦੇ ਆ, ਸਹੀ ਤਰੀਕੇ ਨਾਲ ਘਰ ਘਰ ਜਾ ਕੇ ਵੰਡੋ, ਘਰੇ ਜਾ ਕੇ ਅਗਲੇ ਦੇ ਪਸ਼ੂ ਦੇਖੋ, ਰਾਸ਼ਨ ਚੈੱਕ ਕਰੋ। ਇਹ ਨਾ ਹੈਗਾ ਵੀ ਆਪਾਂ ਰੋਡ ਤੇ ਜਾਂ ਕਿਸੇ ਸਾਂਝੀ ਜਗ੍ਹਾ ਲਾਇਆ ਹੋ ਵੀ ਇੱਕ ਬੰਦਾ ਹੀ ਇਕੱਠਾ ਕਰਕੇ ਲੈ ਜਾ, ਬਾਅਦ ਚ ਵੇਚੀ ਜਾਂਦੇ ਆ।
ਨਾ ਹਾਂਜੀ ਹਾਂਜੀ ਹਾਂ- ਹਾਂਜੀ ਹਾਂਜੀ ਤੁਸੀਂ ਇਹ ਜੇ ਵੀਡੀਓ ਪਾਈ ਆਪਾਂ ਆਪਾਂ ਆਵੇ ਪਾਣੀ ਵੇਖੋ, ਅਗਲਾ ਆਂਦਾ ਤੁਸੀਂ ਤਾਂ ਸੁੱਕੀ ਜਗ੍ਹਾ ਤੇ ਬੈਠੇ, ਉੱਥੇ ਜਾਈਦਾ ਅਗਲਾ ਆ ਦਿੰਦੇ ਤੁਸੀਂ ਤਾਂ ਸੁੱਕੀ ਜਗ੍ਹਾ ਤੇ ਬੈਠੇ ਤੇ ਉਹ ਪਿੰਡ ਨਿਹਾਲੇ ਵਾਲਿਆਂ ਨੂੰ ਲੋੜ, ਨਿਹਾਲੇ ਵਾਲਿਆਂ ਨੂੰ ਕੀ, ਉਹ ਦਿਹਾੜੀ ਕਰਦੇ ਸਾਰੇ।
ਲੋੜਵੰਦ ਤੱਕ ਪਹੁੰਚਣਾ ਚਾਹੀਦਾ। ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ। ਹਾਂ, ਜਿਵੇਂ ਉਹ ਉੱਥੇ ਅਗਲਾ ਕਹਿੰਦਾ। ਹੂੰ
ਉਹਨਾਂ ਘਰੇ ਜਾ ਕੇ ਵੇਖੋ ਅੰਦਰਾਂ 'ਚ ਰਾਸ਼ਨ ਕਿੰਨਾ ਪਿਆ ਹੋਇਆ, ਇੱਥੇ ਅੰਦਰਾਂ 'ਚ ਵੇਖੋ ਰਾਸ਼ਨ ਹੈਗਾ ਕਿਤੇ?
ਹੂੰ ਬਿਲਕੁਲ ਬਿਲਕੁਲ।
ਭਾਵੇਂ ਅਸੀਂ ਤਗੜੇ ਆ ਪਰ ਅੱਜ ਤਾਂ ਅਸੀਂ ਮਾੜੇ ਆ, ਅਸੀਂ ਕਿੱਥੋਂ ਲਿਆ ਕੇ ਖਾਣਾ?
ਹੂੰ ਅੱਜ ਮਾੜੇ।
ਆੜ੍ਹਤੀਏ ਵੀ ਨਹੀਂ ਦਿੰਦੇ ਹੁਣ ਤਾਂ ਹੈ।
ਬਿਲਕੁਲ ਬਿਲਕੁਲ। ਚਲੋ ਕੋਈ ਗੱਲ ਨਹੀਂ, ਵਾਹਿਗੁਰੂ ਕਿਰਪਾ ਕਰੂਗਾ।
ਹਾਂਜੀ
ਤੇ ਸਾਰਿਆਂ ਨੂੰ ਬੇਨਤੀ ਆ ਵੀ ਸਹੀ ਤਰੀਕੇ ਨਾਲ ਰਾਸ਼ਨ ਪਹੁੰਚਣਾ ਚਾਹੀਦਾ। ਅੱਜ ਲੋੜ ਆ ਆਪਾਂ ਨੂੰ, ਇਹਨਾਂ ਨੂੰ ਆਪਣੀ, ਤੇ ਕੱਲ ਨੂੰ ਆਪਣੇ ਤੇ ਮੁਸੀਬਤ ਪੈ ਸਕਦੀ ਹੈ, ਭਰਾ ਵੀ ਆਪਣੇ ਨਾਲ ਖੜਨਗੇ।
ਹਾਂ ਜ਼ਰੂਰ ਜੀ, ਜ਼ਰੂਰ ਖਲੋਵਾਂਗੇ, ਜ਼ਰੂਰ ਖਲੋਵਾਂਗੇ ਕਿੱਥੇ ਲੋੜ ਹੋਵੇ।
ਤੇ ਕਿਉਂ ਬੰਦਾ ਬੰਦੇ ਦੀ ਦਾਰੂ ਹੁੰਦਾ ਜੀ, ਬੰਦਾ ਬੰਦੇ ਦੀ ਦਾਰੂ ਹੁੰਦਾ ਜੀ।
ਹਾਂਜੀ, ਭਾਵੇਂ ਅਸੀਂ ਮਾੜੇ ਭਾਵੇਂ ਤਗੜੇ ਆ, ਅਸੀਂ ਜ਼ਰੂਰ ਪਹੁੰਚਾਂਗੇ ਕਿੱਥੇ ਸਾਨੂੰ ਲੋੜ ਪਈ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਹੂੰ ਬਿਲਕੁਲ ਬਿਲਕੁਲ ਬਿਲਕੁਲ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਬਾਈ ਜੀ, ਹਰ ਇੱਕ ਘਰ ਤੱਕ ਪਹੁੰਚਣੀ ਚਾਹੀਦੀ ਹੈ ਵੀਡੀਓ, ਤਾਂ ਜੋ ਸਹੀ ਤਰੀਕੇ ਨਾਲ ਜ਼ਰੂਰਤਮੰਦ ਬੰਦੇ ਨੂੰ ਰਾਸ਼ਨ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।